ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਵੀਰ ਕੋ ਯਾਦਪੁਰ ਸੇਖਵਾ ਤੇ ਤਿੰਨ ਝੋਟੀਆਂ ਸੂਈਆਂ ਸਵਾਈਆਂ, ਬਹੁਤ ਹੀ ਚੰਗੀਆਂ ਕੁਆਲਿਟੀ ਦੀਆਂ ਹਰਿਆਣੇ ਦੀਆਂ ਬਾਈ ਕੋਲੋਂ। ਤੇ ਦੁੱਧ ਦਾ ਪੁੱਛਦੇ ਆ ਕੀ ਡਿਟੇਲ ਆ ਤੇ ਕੀ ਪ੍ਰਾਈਜ਼ ਹੈ ਕੋਲ। ਤੇ ਇੱਕ ਰਿਕੁਐਸਟ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਅੱਜ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵਪਾਰ ਦਾ ਕੰਮ ਕਰਦੇ?
ਹਾਂਜੀ ਭਾਜੀ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੁ ਚਿਰ ਹੋ ਗਿਆ ਵਪਾਰ ਕਰਦੇ ਨੂੰ?
ਭਾਈ 3 ਕੁ ਸਾਲ ਹੋ ਗਏ ਜੀ ਆਪਾਂ ਨੂੰ।
3 ਕੁ ਸਾਲ ਹੋ ਗਏ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਅੱਜ ਕਿੱਦਾਂ ਦੀਆਂ ਝੋਟੀਆਂ ਆਪਣੇ ਕੋਲ?
ਆਪਣੇ ਕੋਲ ਭਾਜੀ ਤਿੰਨੇ ਪਹਿਲੇ ਸੂਏ ਝੋਟੀਆਂ ਜੀ। ਹਾਂਜੀ।
ਅੱਛਾ ਅੱਛਾ, ਪਹਿਲਾਂ ਚੌਗੀ ਝੋਟੀ ਆ ਗਈ।
ਆਹ ਭਾਈ ਚੌਗੀ ਝੋਟੀ ਚਾਰ ਦੰਦ ਦਾ। ਹਾਂਜੀ।
ਠੀਕ ਹੈ, ਵੱਡੀ ਆ ਝੋਟੀ।
ਮਗਰ ਬੱਚਾ ਕੱਟੀ ਮਗਰ ਇਹਦੇ।
ਕੱਟੀ ਮਗਰ ਦੇ।
ਹਾਂਜੀ ਹਾਂਜੀ, ਬਿਲਕੁਲ ਨਿਆਣੇ ਦਾ ਸਿੰਘ ਵਾ।
ਅੱਛਾ ਅੱਛਾ ਜੀ। ਤੇ ਕਿੰਨਾ ਦੁੱਧ ਤਿਆਰ ਹੁਣ ਕਿੰਨਾ?
ਹੁਣ ਇਹਦੇ ਕੋਲ ਭਾਜੀ 11 ਕਿਲੋ ਦੁੱਧ ਜੇ।
11 ਕਿਲੋ ਪੱਕਾ ਹੋਊਗਾ ਜੀ?
ਹਾਂਜੀ, ਪੱਕਾ ਹੋਊਗਾ 13 ਕਿਲੋ ਦੁੱਧ ਜੇ ਆ ਕੇ ਸਫ਼ਰ ਕਰਦਾ ਡੰਗਰ।
ਹਾਂ, ਸਫ਼ਰ ਦੇ ਨਾਲ ਚਲੋ ਭੱਜ ਭੁੱਜ ਵੀ ਹਾਂਜੀ ਜਾਂਦੀਆਂ।
ਹਾਂਜੀ, ਭੱਜ ਭੁੱਜ ਹੋਈ ਤੁਹਾਨੂੰ ਪਤਾ ਹੀ ਹੈ।
ਹਾਂ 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 ਹਾਂ।
ਹਾਂਜੀ, ਹੁਣ 11 ਕਿਲੋ ਪੱਕਾ ਨੈਟ ਤਿਆਰ ਹੈ, ਕੋਈ ਠੰਡਾ ਬੜਾ।
ਤੇ ਹਾਂ, ਖੋਲਿਓ ਜੀ। ਝੋਟੀ ਵੀ ਕੱਦ ਕੁੱਦ ਬਹੁਤ ਜ਼ਿਆਦਾ ਚੰਗਾ ਝੋਟੀ ਦਾ, ਤੇ ਥਣ ਲਿਆ ਬਹੁਤ ਜ਼ਿਆਦਾ ਚੰਗਾ। ਥਣ ਵਿਖਾਉਂਦੇ ਆ, ਵੇਖੋ ਥਣ ਬਹੁਤ ਜ਼ਿਆਦਾ ਪਿਆਰਾ, ਨਾਰਾਂ ਐ ਚੱਡੇ ਦੇ ਉੱਤੇ। ਵੇਖੋ ਝੋਟੀ ਨੂੰ, ਪਾਲ ਪੂਲ ਵੇਖੋ ਝੋਟੀ ਨੂੰ। ਆਹ ਵੇਖੋ, ਘੋੜਿਆਂ ਵਾਂਗੂ ਤੁਰਦੀ ਆ ਝੋਟੀ। ਲੈ ਆਓ, ਆਹ ਵੇਖੋ।
ਸਿੰਗ ਦੀ ਕੁਆਲਿਟੀ ਵੇਖੋ ਭਾਜੀ, ਛੋਟਾ ਛੋਟਾ ਸਿੰਘ ਆ।
ਹਾਂ, ਬਹੁਤ ਚੰਗੀ ਝੋਟੀ ਤੁਹਾਡੀ। ਝੋਟੀ ਨੂੰ ਥਣ ਬਹੁਤ ਜ਼ਿਆਦਾ ਪਿਆਰਾ ਲੱਗਾ, ਮੋਟਾ ਤੇ ਬਿੰਦੀਆਂ ਦਾ ਚੱਡਾ ਜੀ। ਆਹ ਵੇਖੋ, ਤੇ ਠੰਡੀ ਸੀਲ ਬਾਈ।
ਹਾਂਜੀ, ਬਹੁਤ ਠੰਡੀ ਹੈ ਭਾਜੀ।
ਤੇ ਕੱਟੀ ਆ ਮਗਰ ਤੇ ਕੱਟਾ ਏ?
ਹਾਂਜੀ, ਮਗਰ ਕੱਟੀ ਹੈ ਜੀ।
ਕੱਟੀ ਮਗਰ ਜੀ, ਦੋ ਫਾਇਦੇ ਹੋ ਗਏ ਜੀ।
ਦੋਵੇਂ ਡਬਲ ਫਾਇਦਾ, ਕੱਟੀ ਬਹੁਤ ਨਸਲ ਵਾਲੀ ਹੈ।
ਤੇ ਮੁੱਲ ਜਾਇਜ਼ ਜੀ।
ਬਿਲਕੁਲ ਲੈਣ ਦੇ ਨਾਲ ਹੀ।
ਹਾਂ,
ਇੱਕ 15 ਦੀ ਭਾਈ ਦੇ ਦਾਂਗੇ।
ਕੋਈ ਜਾਇਜ਼ ਆਪਣੇ ਹਿਸਾਬ ਨਾਲ ਆਪੇ ਛੱਡ ਦੋ।
ਹਾਂਜੀ, ਉਹ 'ਚ ਛੋਟ ਕਰ ਦਾਂਗੇ।
ਠੀਕ ਹੈ, ਠੀਕ, ਕੋਈ ਨਹੀਂ।
ਹਾਂਜੀ।
ਤੇ ਦੂਜੀ ਕਿੱਦਾਂ ਜੀ?
ਇਹ ਭਾਜੀ ਇਹ ਵੀ ਪਹਿਲਾ ਸੂਆ ਵਾ।
ਪਹਿਲਾ ਸੂਆ ਏ?
ਹਾਂਜੀ, ਇਹ ਥੋੜਾ ਜਿਹਾ ਨਾ ਥੋੜੀ ਡਾਊਨ ਹੋ ਗਈ ਆ ਤੇ ਬੁਖਾਰ ਹੋ ਗਿਆ ਸੀਗਾ ਇਹਨੂੰ।
ਅੱਛਾ ਅੱਛਾ।
ਹਾਂਜੀ। ਪੱਠੇ ਥੋੜੇ ਘੱਟ ਖਾਂਦੀ ਹੈ ਵੀ ਮਤਲਬ।
ਤੇ ਹੁਣ ਠੀਕ ਆ? ਤੇ ਹੁਣ ਠੀਕ ਹੈ ਨਾ?
ਹਾਂਜੀ, ਹੁਣ ਠੀਕ ਆ।
ਠੀਕ ਠੀਕ, ਕੱਢਿਓ ਬਾਹਰ। ਕਿੰਨਾ ਦੁੱਧ ਇੱਕ ਹੁਣ?
ਹੁਣ ਇਹਦੇ ਕੋਲ 10 ਕਿਲੋ ਹੋਊਗਾ ਦੁੱਧ।
10 ਕਿਲੋ ਦੁੱਧ।
ਹਾਂਜੀ, ਦੁੱਧ ਇਹਦੇ ਕੋਲ 12 ਕਿਲੋ ਸੀਗਾ।
ਠੀਕ ਠੀਕ, ਕੱਢਿਓ ਬਾਹਰ। ਇਹ ਤਾਂ ਮਗਰ ਕੀ ਕੱਟਾ ਤੇ ਕੱਟੀ ਹੈ?
ਕੱਟਾ ਜੀ ਭਾਜੀ, ਇਹ ਅਜੇ ਹਫ਼ਤੇ ਦੀ ਸੂਈ ਆ।
ਹਫ਼ਤੇ ਕੁ ਦੀ ਸੂਈ ਆ।
ਹਾਂਜੀ, ਹਫ਼ਤੇ ਦੀ।
ਠੀਕ ਆ, ਠੀਕ ਆ। ਚੰਗੀ ਉਦਾਂ ਝੋਟੀ ਬਹੁਤ ਜ਼ਿਆਦਾ, ਵਿਰਲ ਬਹੁਤ ਜ਼ਿਆਦੀ ਹੈ ਚੱਡੇ 'ਚੋਂ। ਆਹ ਵੇਖੋ, ਆਹ ਪਤਲੀ ਚਮੜੀ ਦੀ ਉਦਾਂ, ਸਿੰਗਲ ਹੱਡੀ ਹੈ।
ਹਾਂਜੀ, ਸਿੰਗਲ ਹੱਡੀ ਦੀ ਭਾਜੀ, ਇਹ ਬਹੁਤ ਠੰਡੀ ਝੋਟੀ ਹੈ।
ਹਾਂਜੀ ਹਾਂਜੀ, ਚੰਗੀ ਹੈ, ਮੂੰਹ ਦੀ ਠੰਡੀ ਬਹੁਤ ਚੰਗੀ ਹੈ।
ਮੂੰਹ ਅਜੇ ਦੰਦਾਂ 'ਚ ਨਹੀਂ ਭਾਜੀ।
ਕੋਈ ਨਹੀਂ ਰਹਿਣ ਹਾਂ, ਤੇ ਵਿਰਲ ਪਿੱਛੋਂ ਵੇਖੋ, ਐ ਕੱਲਾ ਕੱਲਾ ਥਣ ਆ ਵੇਖੋ।
ਚੱਲ ਰਹਿਣ ਦੇ ਕੋਈ ਨੀ। ਦੰਦਾਂ 'ਚ ਝੋਟੀ ਹੈ ਜੀ।
ਹਾਂ ਵੇਖੋ, ਹਾਂ, ਤੇ ਇਹਦਾ ਜਾਇਜ਼ ਜਿਹਾ ਹੀ।
ਇਹ ਭਾਜੀ 92 ਦੀ ਦੇ ਦਾਂਗੇ।
92,000 ਦੀ। ਕੋਈ ਮਾਨ ਤਾਨ?
ਹਾਂਜੀ, ਵਿੱਚ ਹੋਰ ਕਰ ਦਾਂਗੇ ਭਾਜੀ ਵਿੱਚੋਂ ਮਾਨਤਾ।
ਚਲੋ ਠੀਕ ਹੈ, ਕਰ ਦਿਓ।
ਬਾਕੀ ਝੋਟੀ ਭਾਜੀ ਠੰਡੀ ਬਹੁਤ ਝੋਟੀ।
ਠੀਕ ਹੈ, ਠੀਕ ਹੈ।
ਹਾਂਜੀ, ਜਿੱਦਾਂ ਮਰਜ਼ੀ ਹੱਥ ਲਾਈ ਜਾਓ।
ਠੰਡੀ ਬਹੁਤ ਜ਼ਿਆਦਾ ਠੰਡੀ ਆ।
ਹਾਂਜੀ।
ਹਾਂ, ਤੇ ਦੂਜੀ ਕਿੱਦਾਂ ਹੈ?
ਇਹ ਭਾਜੀ ਚਾਰ ਦੰਦ ਦਾ, ਚੌਗੀ ਆ ਮੂੰਹ। ਇਹ ਰਾਜਸਥਾਨ ਵਾਲੇ ਦੀ ਆਪਾਂ।
ਇਹ ਰਾਜਸਥਾਨ ਤੋਂ ਲਿਆਂਦੀ।
ਹਾਂਜੀ, ਰਾਜਸਥਾਨ ਦੀ ਹੈ ਜੀ।
ਠੀਕ ਠੀਕ।
ਤੇ ਇਹਦੇ ਕੋਲ 10 ਕਿਲੋ ਦੁੱਧ ਦੇ ਤਿਆਰ ਨੈਟ।
ਠੀਕ ਹੈ।
ਇਹਨੂੰ ਸੂਈ ਨੂੰ 22 23 ਦਿਨ ਹੋ ਗਿਆ ਜੀ।
22-23 ਦਿਨ ਹੋ ਗਏ।
ਹਾਂਜੀ।
ਠੀਕ, ਕੱਢਿਓ। ਇਹਦੇ ਮਗਰ ਕੀ ਹੈ?
ਇਹਦੇ ਵੀ ਕੱਟਾ ਹੀ ਹੈ ਜੀ ਉਹ।
ਕੱਟਾ ਜੀ। ਠੀਕ ਹੈ। ਚੰਗੀ ਇਹ ਵੀ ਝੋਟੀ। ਜਾਣ। ਦੁੱਧ ਹੁਣ ਕਿੰਨਾ ਨੈਟ ਤੇ ਆ ਗਿਆ?
ਦੁੱਧ ਭਾਜੀ ਨੈਟ 10 ਕਿਲੋ ਦੁੱਧ ਹੈ।
10 ਕਿਲੋ ਪੱਕਾ ਹੀ।
ਹਾਂਜੀ।
ਠੀਕ ਹੈ।
ਠੰਡੀ ਬਹੁਤ ਝੋਟੀ ਭਾਜੀ ਇਹ।
ਅੱਛਾ ਜੀ।
ਜਿੱਦਾਂ ਮਰਜ਼ੀ ਥੱਲੇ ਬਹਿ ਇਦਾਂ ਹੀ।
ਬਹੁਤ ਜ਼ਿਆਦਾ ਠੰਡੀ ਆ।
ਕੋਈ ਨਹੀਂ, ਹਾਂ, ਜਿੱਦਾਂ ਮਰਜ਼ੀ ਧਾਰਾ ਮਾਰੋ, ਕੋਈ ਨਹੀਂ ਆਉਂਦੀ ਝੋਟੀ, ਬਹੁਤ ਠੰਡੀ।
ਠੰਡੀ ਚੰਗੀ ਬਹੁਤ ਜ਼ਿਆਦਾ।
ਹਾਂਜੀ।
ਲੈ ਜਾਓ। ਰੇਟ ਛੋਟੇ ਛੋਟੇ।
ਹਾਂਜੀ, ਛੋਟਾ ਹੀ ਰੇਟ ਭਾਜੀ।
ਹਾਂ, ਆਹ ਵੇਖੋ। ਤੇ ਪਹਿਲੀ ਦਾ ਬੱਚਾ ਤੇ ਦੂਜੀ ਦਾ ਆਹ ਵਾ।
ਹਾਂਜੀ, ਪਹਿਲੀ ਭਾਜੀ।
ਤੇ ਇਹਦਾ ਆ ਨਾ ਤੀਜੀ ਵਾਲੀ ਦਾ ਬਾਹਰ।
ਨਹੀਂ, ਉਹ ਬਾਹਰ ਜੀ। ਹਾਂਜੀ।
ਅੱਛਾ, ਬਾਹਰ ਦੀ। ਠੀਕ ਠੀਕ ਠੀਕ। ਤੇ ਇਹਦਾ ਛੋਟਾ ਜਿਹਾ ਜਾਇਜ਼ ਜਿਹਾ ਹੀ।
ਇਹ ਭਾਜੀ 80 ਦੀ ਦੇ ਦਾਂਗੇ।
80,000 ਦੀ।
ਹੋਰ ਵੀ ਕਰਨਾ, 78 ਦੀ ਦੇ ਦਾਂਗੇ ਭਾਜੀ।
78,000 ਦੀ।
ਹਾਂਜੀ।
ਤੇ ਪਿੰਡ ਆਪਣਾ ਦੱਸ ਦਿਓ।
ਪਿੰਡ ਭਾਜੀ ਆਪਣੇ ਯਾਦਪੁਰ ਸੇਖਵਾ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਦੱਸ ਦਿਓ।
ਬਟਾਲੇ ਤੋਂ ਭਾਜੀ ਜਲੰਧਰ ਰੋਡ ਤੇ ਆਪਣਾ ਪਿੰਡ ਜੀ।
ਠੀਕ ਠੀਕ ਹੈ।
7347269166।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।